ਪਾਜੀ ਕੀ ਨਾਮ ਹੈ ਆਪਣਾ ਮੇਰਾ ਨਾਮ ਹੈ ਹਰਿੰਦਰਪਾਲ ਸਿੰਘ ਸਾਨਾ ਫਲੇਸ ਦਾ ਕਰਮ ਸਿੰਘ ਇਹ ਸਾਡੀ ਮਤਲਬ ਪ੍ਰਾਪਰਟੀ ਜਿਹੜੀ ਆ ਸਾਡੀ ਮਸਤਰਕਾ ਖਾਤਾ ਹੀ ਉਹਦੇ ਵਿੱਚੋਂ ਸਾਡੀ 30 ਸਾਲ ਪਹਿਲਾਂ ਵੰਡ ਹੋ ਚੁੱਕੀ ਆ ਜਿਹਦੇ ਵਿੱਚੋਂ ਇਹਨਾਂ ਨੇ ਉਦੋਂ ਹੀ ਥੋੜਾ ਜਿਹਾ ਸਾਨੂੰ ਰਿਕਾਰਡ ਪਾਈ ਉਹ ਫਿਰ ਇਹਨਾਂ ਨੇ ਸਟੇਲ ਜਦੋਂ ਸਾਡਾ ਕੈਂਸਲ ਇਹਨਾਂ ਦਾ ਕਰਕੇ ਸਾਨੂੰ ਕੋਟਲੋ ਇਹਨਾਂ ਦਾ ਡਿਸਮਿਸ ਕੇਸ ਹੋ ਗਿਆ ਉਸ ਤੋਂ ਬਾਅਦ ਅਸੀਂ ਬਾਉਂਡਰੀ ਕੀਤੀ ਆ ਦੋ ਮਕਾਨ ਪਾਏ ਆ ਅਗਲੇ ਬੰਦੇ ਮਤਲਬ ਸਾਡਾ ਇਹ ਬਾਉਂਡਰੀ ਹੋਈ ਸੀ ਚਾਰ ਸਦਵਾਰੀ ਬਲੀ ਸੀ ਅੱਜ ਕੀ ਮਾਮਲਾ ਜਿਹੜਾ ਅੱਜ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਕੀ ਮਾਮਲਾ ਵਾ ਕੀ ਨਾਣ ਦਾ ਕੀ ਚੱਕਰ ਹੈਗਾ ਤੇ ਕਿਹੜੇ ਪਿੰਡ ਦਾ ਪਰਾਟ ਹੈ ਚੱਕਰੇ ਪਿੰਡ ਛਾਪाराम ਸਿੰਘ ਦੀ ਜਗਾ ਵਾ ਤੇ ਇਹ ਸਾਡਾ ਛੜਕ ਦੇ ਵਿੱਚੋਂ ਜਦੋਂ ਜਗਾ ਆ ਗਈ ਸੀ ਉਹ ਅਸੀਂ ਮਤਲਬ ਕੰਦ ਉਤਾ ਆ ਗਏ ਤੁਹਾਨੂੰ ਪਿੱਛੇ ਕਰਨ ਲੱਗੇ ਸੀ ਤੇ ਇਹਨਾਂ ਨੇ ਆ ਕੇ ਮਤਲਬ ਰਿਕਾਰਡ ਪਾਤੀ ਬੰਦੇ ਬਰੋਂ ਲਿਆ ਕੇ ਪਿੱਛੋਂ ਦੀ ਟ੍ਰੇਟ ਨਾਲ ਕੰਦ ਤੋੜਤੀ ਤੇ ਗੱਡੀਆਂ ਦੇ ਸ਼ੀਸ਼ੇ ਤੋੜੇ ਆ ਐਕਟ ਵਾ ਹੀ ਉਹ ਪੰਨੇ ਇਹ ਬੰਦੇ ਇਹ 15 20 ਬੰਦੇ ਸੀ ਜਿਨ੍ਹਾਂ ਨੇ ਵਿੱਚੋਂ ਕੋਈ ਜਿਆਦਾ ਨੇ ਮੂਹ ਲਵੇਟੇ ਜਿਹੜੇ ਬਾਹਰੋਂ ਆਏ ਸੀ ਕਲਦੀਪ ਸਿੰਘ ਸਾਨਵ ਪੂਰਨ ਸਿੰਘ ਉਹਦਾ ਮੁੰਡਾ ਹਸਕੀ ਸਾਨਵ ਕਲਦੀਪ ਸਿੰਘ ਜੋਨਪਰੀਸ ਸਾਨਵ ਵਰਜਿੰਦਰ ਸਿੰਘ ਤੇ ਇੱਕ ਇਹਨਾਂ ਦਾ ਜਵਾਈ ਆਪਣੇ ਅਗਰ ਰਸੂਲਪੁਰ ਕਾਂ ਮੂਹ ਲਵੇਟੇ ਸੀ ਇਹਨਾਂ ਪਲਾਟ ਤੁਸੀਂ ਵਲਿਆ ਸੀ ਪਹਿਲਾਂ ਪਲਾਟ ਪਹਿਲਾਂ ਵਲਿਆ ਜੀ 18 ਤੋਂ ਇਥੇ ਧਰੇਕਾਂ ਸੀ ਧਰੇਕਾਂ ਅਸੀਂ ਵਡਾ ਗਏ ਤੇ ਹੁਣ ਅਸੀਂ ਆਪਣਾ ਥੋੜਾ ਜਿਹਾ ਲੱਗੇ ਸੀ ਉਹਨੂੰ ਆਪਣੇ ਬਣਾਉਣ ਹੁਣ ਤੁਸੀਂ ਪੁਲਿਸ ਨੂੰ ਕੋਈ ਇਨਫਾਰਮ ਕੀਤਾ ਪੁਲਿਸ ਪੁਲਸ ਆਈ ਸੀ ਮੌਕਾ ਵੇਖ ਗਿਆ ਤੇ ਉਹ ਅਸੀਂ ਮਤਲਬ ਉਹਨਾਂ ਨੇ ਸਭ ਨੋਟ ਕਰਕੇ ਤੇ ਮਤਲਬ ਕਾਰਵਾਈ ਕਰ ਲਈ ਆ ਅਸੀਂ ਦਰਖਾਸਤ ਦਿੱਤੀ ਆ ਆਪਣੇ ਕੀ ਮੰਗ ਕੀ ਕਰਦੇ ਮੰਗ ਹੀ ਇਹ ਆ ਕਰਦੇ ਵੀ ਸਾਨੂੰ ਜੋ ਸਾਡੇ ਨਾਲ ਧੱਕੇਸ਼ਾਹੀ ਹੋਈ ਆ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਮਤਲਬ ਇਹ ਜਿਹੜੀ ਗੁੰਡਾਗਰਦੀ ਹੋ ਰਹੀ ਏ ਇਹਨੂੰ ਨੱਥ ਪਾਈ ਜਾਵੇ ਕੱਲ ਕੀ ਇਹਨੂੰ ਸੱਟ ਵੀ ਲੱਗੀ ਕੱਲ ਸੱਟ ਲੱਗੀ ਜੀ ਸਾਡੇ ਮਿਸਤਰੀ ਹੀ ਤੇ ਉਹਦੇ ਇਹਨਾਂ ਦਸਤਰ ਮਾਰੇ ਆ ਤੇ ਬੈਸਬਾਲ ਮਾਰੇ ਆ ਤੇ ਉਹਦੇ ਹਾਂਜੀ ਤੇ ਬਾਕੀ ਇਹਨਾਂ ਦੇ ਗੁਪਤ ਵੀ ਹਥਿਆਰ ਕੋ ਹੈਗੇ ਸੀ ਤੇ ਮੋਬਾਈਲ ਟੁੱਟਾ ਤੇ ਬਾਕੀ ਬਹੁਤ ਕੈਮਰੇ ਸੀ ਸੀਸੀਟੀਵੀ ਕੈਮਰੇ ਉਹ ਤੋੜੇ ਆ ਅੰਦਰ ਜਿਹੜੇ ਬਿਜਲੀ ਦੇ ਜੋ ਵੀ ਵਾਇਰਿੰਗ ਹੋਈ ਸਾਰੀ ਭੰਨੀ ਸ਼ੀਸ਼ੇ ਭੰਨੇ ਆ ਉਹ ਕਮਰੇ ਦੇ ਤੇ ਮਤਲਬ ਕੋ ਡਰਮ ਜੋ ਕਈਆਂ ਸਭ ਕੁਝ ਮਤਲਬ ਚੋਕੇ ਲੱਗੇ ਕਈਆਂ ਭੰਨ ਵਾਲੀ ਚੀਜ਼ਾਂ ਭੰਗ ਗਏ ਗੱਡੀ ਦੇ ਸ਼ੀਸ਼ੇ ਮੇਰਾ ਨਾਮ ਜਤਿੰਦਰ ਕੋਰ ਵਾਈਫ ਆਫ ਸਕਵਿੰਦਰ ਸਿੰਘ ਸਾਡਾ ਵੀ ਦੋਵਾਂ ਭਰਾਵਾਂ ਦਾ ਹਰਿੰਦਰ ਸਿੰਘ ਤੇ ਸੁਖਵਿੰਦਰ ਸਿੰਘ ਦਾ ਸਾਡਾ ਪਲਾਟ ਅਸੀਂ ਆਪਣਾ ਘਰ ਬਣਾ ਲਿਆ ਸੀ ਤੇ ਦੂਜੀ ਥਾਂ ਤੇ ਅਸੀਂ ਉਹ ਬਾਉਂਡਰੀ ਤੇ ਅਸੀਂ ਕਾਫੀ ਦੇਰ ਦੀ ਕੀਤੀ ਆ ਸੜਕ ਤੇ ਜਗ੍ਹਾ ਆ ਗਈ ਸੀ ਸਾਡੀ ਅਸੀਂ ਪਿੱਛੇ ਉਹਨਾਂ ਬਾਉਂਡਰੀ ਕਰਨੀ ਸੀ ਉਹ ਜਦੋਂ ਵੀ ਕੋਰਟ ਚ ਅਸੀਂ ਪਹਿਲਾਂ ਇੰਨੇ ਸਟੇ ਲੈ ਜਾਂਦਾ ਸੀ ਉਹ ਸਟੇ ਵੀ ਟੁੱਟ ਗਿਆ ਬਾਅਦ ਵਿੱਚ ਸਾਡੇ ਵੀ ਹੱਕ ਚ ਹੋ ਗਿਆ ਸਾਡੇ ਕੋਲ ਸਾਰੇ ਕਾਗਜ਼ ਪੱਤਰ ਹੈਗੇ ਆ ਇਹ ਆਪਣਾ ਰਸੂਖ ਜਿਹਾ ਬਣਾ ਕੇ ਤੇ ਜਦੋਂ ਵੀ ਇਹੇ ਕੁਝ ਕਰਨ ਲੱਗਦੇ ਆਂ ਤੇ ਲਿਆ ਕੇ ਤੇ ਕੱਲ ਇੰਨੇ 15-20 ਬੰਦੇ ਲਿਆਂਦੇ ਉਧਰੋਂ ਪਿਛਲੋਂ ਬਾਉਂਡਰੀ ਤੋੜ ਕੇ ਟਰੈਕਟਰ ਦੇ ਨਾਲ ਸਾਰੇ ਅੰਦਰ ਆਏ ਉਹਨਾਂ ਨੇ ਇੰਨਾ ਹਜੂ ਇੰਨਾ ਗਾਲ ਮੰਦਾ ਸਾਨੂੰ ਕੀਤਾ ਤੇ ਸਾਰੀਆਂ ਚੀਜ਼ਾਂ ਸਾਡੀ ਗੱਡੀ ਪੰਨੀਆਂ ਟਰੈਕਟਰ ਤੇ ਐਕਟਿਵ ਆਸ ਕੱਲ ਪੁਲਿਸ ਆਈ ਪੁਲਿਸ ਨਹੀਂ ਬਾਅਦ ਚ ਆਈ ਜਦੋਂ ਉਹ ਚਲੇ ਗਏ ਆ ਨਾ ਉਹ ਤੇ ਕਰਕੇ ਹੱਲਾ ਗੁੱਲਾ ਤੇ ਉਸ 10-15 ਮਿੰਟਾਂ ਦੇ ਵਿੱਚ ਸਾਰਾ ਕੁਝ ਬੜਾ ਗੰਦ ਬਕੇ ਤੇ ਉਹ ਚਲ ਗਏ ਗੱਡੀਆਂ 'ਚ ਬੈ ਕੇ ਪੁਲਿਸ 10-15 ਮਿੰਟ ਬਾਅਦ ਚ ਆਈ ਆ ਕੀ ਮੰਗ ਕਰਦੇ ਨੇ ਉਸ ਨੂੰ ਸਾਨੂੰ ਇਹੋ ਹੀ ਆ ਕਿ ਸਾਡੀ ਜਗਾ ਹੈ ਸਾਡੀ ਤੇ ਉਹ ਤੇ ਬਾਰ ਬਾਰ ਐਵੇਂ ਕਿੰਨੀ 30 35 ਸਾਲ ਹੋ ਗਿਆ ਸਾਨੂੰ ਹੁਣ ਇਹਦੇ ਵਿੱਚ ਰਹਿਣ ਦੀਆਂ ਨੂੰ ਤੇ ਉਹ ਆਣ ਕੇ ਵਿੱਚ ਉਹ ਸਾਂਝੇ ਖਾਤੇ ਦਾ ਉਦਾਂ ਤੇ ਸਾਰੀਆਂ ਸਾਡੀਆਂ ਕੋਠੀਆਂ ਸਾਂਝੇ ਜਾਂ ਫਿਰ ਸਾਰੀਆਂ ਕੋਠੀਆਂ ਥੋੜੀ ਟਾਵਾਂਗੇ ਜਦੋਂ ਇੱਕ ਸਾਈਡ ਤੇ ਹੋ ਗਿਆ 35 ਸਾਲ ਪਹਿਲਾਂ ਤੇ ਹੁਣ ਦੁਬਾਰਾ ਆ ਕੇ ਉਹ ਕਹਿੰਦਾ ਆ ਕਿ ਮਤਲਬ ਵੀ ਤੁਸੀਂ ਮੈਨੂੰ ਇਹਦੇ 'ਚ ਮੈਂ ਜਗਾ ਲੈਣੀ ਆ ਤੇ ਇਹ ਤੇ ਉਹਦਾ ਤੁਕ ਨਹੀਂ ਨ ਬਣਦੀ ਤੇ ਅਸੀਂ ਹੁਣ ਇਹ ਹੀ ਆ ਵੀ ਸਾਡਾ ਪੁਲਿਸ ਚਲੋ ਆਈ ਹੈ ਆ ਪਰ ਬਹੁਤ ਨਹੀਂ ਕੁਝ ਕਰ ਰਹੀ ਹਾਂ ਜੀ ਜਦੋਂ ਸ਼ਾਪਾ ਰਾਮ ਸਿੰਘ ਚਰਚਗੜਾ ਜਨਨੀ ਜਿਮੂ ਨੂੰ ਲੈ ਕੇ ਉਹਦੇ ਬਾਰੇ ਕੀ ਉੱਥੇ ਦੋ ਧਿਰਾਂ ਆ ਇੱਕ ਕੁਲਦੀਪ ਸਿੰਘ ਵਗੈਰਾ ਇੱਕ ਸੁਖਵਿੰਦਰ ਸਿੰਘਾ ਦੋਵਾਂ ਧਿਰਾਂ ਨੇ 4 ਏਕੜ ਜ਼ਮੀਨ ਖਰੀਦੀ ਆ ਜੋ 4 ਏਕੜ ਵਿੱਚੋਂ ਦੋ ਕਿੱਲੇ ਨੂੰ ਮੱਥਾ ਜਿਹੜੀ ਰੋਡ ਜਿਹੜੀ ਲੱਗੇ ਉਹਨੂੰ ਲੱਗਦਾ ਇੱਕ ਧਿਰ ਚਾਹੁੰਦੀ ਆ ਵੀ ਹੱਕ ਦੇ ਬਣਦਾ ਵੀ ਇੱਕ ਕਿੱਲਾ ਦਾ ਉਹਨੂੰ ਮੱਥਾ ਚਾਹੀਦਾ ਇੱਕ ਕਿੱਲੇ ਦਾ ਉਹਨੂੰ ਚਾਹੀਦਾ ਉਹ ਦੂਸਰੀ ਚਾਹੁੰਦੀ ਵੀ ਪਾਉਣੇ ਆਪਣਾ ਇਨੂੰ ਦੋ ਕਰਾਨਾ ਦਾ ਮੱਥਾ ਦੇ ਦਿੱਤੀ ਤੇ ਬਾਕੀ ਜਿਹੜਾ ਸਾਰਾ ਹਾਵ ਲੈ ਲੀਏ ਆ ਵਾ ਬਸ ਕੇਸ ਨਾਲ ਦਮ ਤਰ੍ਹਾਂ ਦਾ ਤੇ ਵੀਡੀਓ ਵੀ ਸ਼ੇਅਰ ਕੀਤੀਆਂ ਗਿਆ ਹਾਂ ਉਹ ਜਦੋਂ ਉਹ ਉਹਨਾਂ ਨੇ ਨਾ ਸਾਰੀ ਕਰਨ ਦੀ ਕੋਸ਼ਿਸ਼ ਕੀਤੀ ਆ ਫਿਰ ਉਹਨਾਂ ਨੇ ਉਹਨਾਂ ਨੂੰ ਰੋਕਿਆ ਸਾਰੀ ਕਰ ਤਾਂ ਵੀ ਤੁਸੀਂ ਨਾ ਰੋਕੋ ਜਦੋਂ ਸਾਡਾ ਇਹ ਝਗੜਾ ਚੱਲ ਰਿਹਾ ਹੈ ਆਪ ਨੂੰ ਕੀ ਕਾਰਵਾਈ ਕੀਤੀ ਆ ਅਈ ਜੋ ਕਾਰਵਾਈ ਕੰਨ ਦੀ ਕਰ ਰਹੇ ਆ